ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਸੋ ਜਿੱਦਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਜੋ ਬੇਅਦਬੀ ਪਰਮਾਤਮਾ ਸ੍ਰਿਸ਼ਟੀਕਰਤਾ ਰਮਾਇਣ ਰਚੇਤਾ ਭਗਵਾਨ ਵਾਲਮੀਕਿ ਮਹਾਰਾਜ ਦੇ ਮੰਦਿਰ ਦੀ ਖੈਰਾ ਦੋਨਾ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਹੋਈ ਆ। ਸੋ ਬੜੀ ਮੰਦਭਾਗੀ ਖਬਰ ਆ ਔਰ ਜਿਸ ਨੂੰ ਸੁਣ ਕੇ ਅੱਜ ਅਸੀਂ ਵੀ ਆਈਜੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀਗੇ ਵੀਰ ਚਰਨਜੀਤ ਸਿੰਘ ਹੰਸ ਜੀ ਦੇ ਨਾਲ ਔਰ ਮੇਰੇ ਨਾਲ ਵਾਈਸ ਪ੍ਰਧਾਨ ਵਿੱਕੀ ਚੀਦਾ ਜੀ ਔਰ ਸਾਡੀ ਸਮੁੱਚੀ ਟੀਮ ਜਿਹੜੀ ਅੱਜ ਆਈਜੀ ਸਾਹਿਬ ਜਲੰਧਰ ਦੇ ਕੋਲ ਅਸੀਂ ਪਹੁੰਚੇ ਆ। ਤੇ ਜੋ ਮੰਦਿਰ ਦੀ ਬੇਅਦਬੀ ਹੋਈ ਹੈ, ਬਾਰ-ਬਾਰ ਮੈਂ ਦੇਖਿਆ ਕਿ ਪੰਜਾਬ ਦੇ ਵਿੱਚ ਬਾਰ-ਬਾਰ ਪ੍ਰਮਾਤਮਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕਿ ਮਹਾਰਾਜ ਦੇ ਮੰਦਿਰ ਦੀ ਬਾਰ-ਬਾਰ ਬੇਅਦਬੀ ਹੋ ਰਹੀ ਹੈ। ਸੋ ਪੁਲਿਸ ਕੋਈ ਪੁਖਤਾ ਕਾਰਵਾਈ ਨਹੀਂ ਕਰ ਰਹੀ, ਇਸ ਕਰਕੇ ਜਿਹੜੇ ਲੋਕਾਂ ਦੇ ਸ਼ੋਅ ਜਿਹੜੇ ਖੁੱਲ੍ਹ ਰਹੇ ਆ। ਸੋ ਬੜੀ ਨਿੰਦਣਯੋਗ ਗੱਲ ਆ ਔਰ ਸਾਰਾ ਸਮਾਜ ਕੱਲ੍ਹ ਉੱਥੇ ਇਕੱਠਾ ਹੋਇਆ ਸੀਗਾ। ਸੋ ਹੁਣ ਜਿਹੜਾ ਇਹਨਾਂ ਨੇ ਸਮੇਂ ਸਾਨੂੰ ਦਿੱਤਾ ਹੈ ਕੁਝ ਦਿਨਾਂ ਦਾ, ਜੇ ਨਾ ਸਾਡੀ ਸੁਣਵਾਈ ਹੋਈ ਤੇ ਉਹਨਾਂ ਤੇ ਪਰਚਾ ਨਾ ਦਰਜ ਹੋਇਆ, ਜੇ ਦੋਸ਼ੀਆਂ ਨੂੰ ਗ੍ਰਿਫਤਾਰੀ ਨਾ ਪਾਈ ਗਈ, ਤਾਂ ਫਿਰ ਮੈਂ ਸਮਝਦਾ ਕਿ ਸਾਰਾ ਸਮਾਜ ਜਿਹੜਾ ਆ ਇਹ ਸੜਕਾਂ ਦੇ ਉਤਰਨ ਨੂੰ ਮਜਬੂਰ ਹੋਊਗਾ। ਸੋ ਵਾਰ-ਵਾਰ ਸਾਨੂੰ ਸੰਘਰਸ਼ ਕਰਦੇ ਬਿਨਾਂ ਸਾਨੂੰ ਕੁਝ ਨਹੀਂ ਮਿਲਦਾ। ਸੋ ਅਸੀਂ ਬਾਬਾ ਸਾਹਿਬ ਦੇ ਪੈਰੋਕਾਰ ਆ। ਅੱਜ ਅਸੀਂ ਲਿਖਤੀ ਰਿਟਨ ਦੇ ਵਿੱਚ ਕੰਪਲੇਂਟ ਆਈਜੀ ਸਾਹਿਬ ਜਲੰਧਰ ਨੂੰ ਦਿੱਤੀ ਆ। ਸੋ ਅਸੀਂ ਆਸ ਕਰਦੇ ਹਾਂ ਕਿ ਆਈਜੀ ਸਾਹਿਬ ਸਾਡੀ ਇਸ ਮੰਗ ਨੂੰ ਜ਼ਰੂਰ ਸਵੀਕਾਰ ਕਰੂਗੇ ਔਰ ਇੱਥੇ ਖਰਾ ਉਤਰੂਗੇ। ਤੇ ਜਿਹੜੇ ਮੁਲਾਜ਼ਮ ਮੌਕੇ ਤੇ ਉਸ ਦਿਨ ਸੀਗੇ, ਜਿਨ੍ਹਾਂ ਨੇ ਜਦੋਂ ਮੰਦਿਰ ਦੀਆਂ ਦੀਵਾਰਾਂ ਨੂੰ ਤੋੜਿਆ ਗਿਆ, ਉੱਥੇ ਦੇ ਮੁਲਾਜ਼ਮਾਂ ਦੀ ਮੌਜੂਦਗੀ ਦੇ ਵਿੱਚ ਇਹ ਸਾਰਾ ਹੋਇਆ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਕਾਨੂੰਨ ਹੈ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਹੈ, ਕਿਉਂਕਿ ਆਈਜੀ ਸਾਹਿਬ ਨੇ ਵੀ ਕਿਹਾ ਕਾਨੂੰਨ ਬਹੁਤ ਸਖਤ ਆ ਭਾਰਤ ਦੇ ਵਿੱਚ। ਜੇ ਵਾਕਈ ਸਖਤ ਵਾ ਤੇ ਮੈਂ ਚਾਹੁੰਦਾ ਕਿ ਉਹਨਾਂ ਤੇ ਵੀ, ਮੁਲਾਜ਼ਮਾਂ ਤੇ ਵੀ ਕਾਰਵਾਈ ਉਹ ਹੋਣੀ ਚਾਹੀਦੀ ਆ ਜਿਹੜੀ ਹਰ ਇਨਸਾਨ ਤੇ ਹੁੰਦੀ ਹੈ, ਜਿਹੜਾ ਕੋਈ ਬੇਅਦਬੀ ਕਰਦਾ ਹੈ ਜਾਂ ਗਲਤੀ ਦੇ ਵਿੱਚ ਸ਼ਰੀਕ ਹੁੰਦਾ ਹੈ। ਸੋ ਅੱਜ ਸਾਰੇ ਸਮਾਜ ਦਾ ਧੰਨਵਾਦ ਕਰਦਾ ਜਿਹੜੇ ਇੱਕ ਸੱਦੇ ਤੇ ਇੱਥੇ ਪਹੁੰਚੇ ਆ। ਸੋ ਅਗਲੀ ਜਿਹੜੀ ਕਾਲ ਜਿਹੜੀ ਸਾਰਿਆਂ ਨੂੰ ਦਿੱਤੀ ਜਾਊਗੀ, ਕੀ ਅਗਲਾ ਮੈਟਰ ਆ, ਔਰ ਜੇ ਸਾਡੀ ਸੁਣਵਾਈ ਨਾ ਹੋਈ ਤਾਂ ਉਸ ਬਾਰੇ ਵੀ ਅਸੀਂ ਚਾਨਣਾ ਜ਼ਰੂਰ ਪਾਵਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।